ਸਾਹਮਣੇ ਆਇਆ ਹੈ ਹੈਵਾਨੀਅਤ ਦਾ ਇੱਕ ਮਾਮਲਾ, ਬੱਚੀ ਦੇ ਨਾਲ ਹੋਇਆ ਕੁਕਰਮ ਤੇ ਸਥਾਨਕ ਲੋਕਾਂ ਨੇ ਮੌਕੇ ਤੇ ਹੀ ਫੜ ਲਿਆ ਇਹ ਆਰੋਪੀ। ਜੀ ਹਾਂ, ਇਹ ਹੈਵਾਨੀਅਤ ਦਾ ਮਾਮਲਾ ਚੰਡੀਗੜ੍ਹ ਦੇ ਮੌਲੀ ਗਾਜਰਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਾਬਾਲਿਗ ਬੱਚੀ ਦੇ ਨਾਲ ਕੁਕਰਮ ਹੋਇਆ। ਬੱਚੀ ਨੇ ਸ਼ੋਰ ਮਚਾਇਆ ਤੇ ਸਥਾਨਕ ਲੋਕਾਂ ਨੇ ਇਸ ਆਰੋਪੀ ਨੂੰ ਮੌਕੇ ਤੋਂ ਹੀ ਫੜ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਨਾਬਾਲਿਗ ਬੱਚੀ, ਜਿਸ ਦੀ ਉਮਰ ਦਸ ਸਾਲ ਦੱਸੀ ਜਾ ਰਹੀ ਹੈ, ਉਹ ਆਪਣੀ ਮਾਂ ਦੇ ਨਾਲ ਮੌਲੀ ਗਾਜਰਾਂ ਦੇ ਵਿੱਚ ਬਣੇ ਹੋਏ ਪਬਲਿਕ ਟਾਇਲਟ ਦੇ ਵਿੱਚ ਗਈ ਸੀ, ਜਿੱਥੇ ਕਿ ਉਹ ਜ਼ਰੂਰੀ ਹਾਜਤ ਦੇ ਲਈ ਗਈ ਸੀ, ਯਾਨੀ ਕਿ ਬਾਥਰੂਮ ਦੀ ਵਰਤੋਂ ਕਰਨ ਦੇ ਲਈ ਉਹ ਇੱਥੇ ਗਈ ਸੀ, ਜਿਸ ਦੌਰਾਨ ਇੱਕ ਛੱਬੀ ਕੁ ਸਾਲ ਦਾ ਨੌਜਵਾਨ ਬਾਥਰੂਮ ਦੇ ਵਿੱਚ ਵੜਿਆ ਤੇ ਇਸ ਬੱਚੀ ਦੇ ਨਾਲ ਉਸਨੇ ਕੁਕਰਮ ਕੀਤਾ, ਬਲਾਤਕਾਰ ਕੀਤਾ, ਜਿਸ ਤੋਂ ਬਾਅਦ ਬੱਚੀ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ। ਇਸ ਲੜਕੇ ਨੇ ਇਸ ਬੱਚੀ ਦਾ ਮੂੰਹ ਢੱਕ ਕੇ ਉਸ ਨੂੰ ਸ਼ੋਰ ਮਚਾਉਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਬੱਚੀ ਨੇ ਜ਼ੋਰ-ਜ਼ੋਰ ਦੇ ਨਾਲ ਹੋਰ ਚੀਕਣਾ ਸ਼ੁਰੂ ਕਰ ਦਿੱਤਾ, ਜਿਸ ਦੀ ਆਵਾਜ਼ ਉਸ ਦੀ ਮਾਂ ਨੇ ਸੁਣੀ ਤਾਂ ਉਹ ਤੁਰੰਤ ਇਸ ਪਬਲਿਕ ਟਾਇਲਟ ਦੇ ਵਿੱਚ ਪਹੁੰਚੀ ਤਾਂ ਜਿਹੜਾ ਇਹ ਆਰੋਪੀ ਸੀ ਉਹ ਨੰਗਨ ਅਵਸਥਾ ਦੇ ਵਿੱਚ ਹੀ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਤਾਂ ਉੱਥੇ ਸਥਾਨਕ ਕੁਝ ਹੋਰ ਲੋਕ ਵੀ ਆ ਪਹੁੰਚੇ, ਜਿਨ੍ਹਾਂ ਦੇ ਵਿੱਚ ਨੌਜਵਾਨ ਵੀ ਸਨ, ਤਾਂ ਉਹਨਾਂ ਨੇ ਇਸ ਮੁਲਜ਼ਮ ਨੂੰ ਮੌਕੇ ਤੇ ਹੀ ਫੜ ਲਿਆ ਤੇ ਨਾਲ ਹੀ ਪੁਲਿਸ ਨੂੰ ਵੀ ਇਸ ਸਬੰਧ ਦੇ ਵਿੱਚ ਸੂਚਨਾ ਦੇ ਦਿੱਤੀ। ਡੀਐਸਪੀ ਸਾਹਿਬ ਨਾਲ ਹੀ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਇੱਥੇ ਪਹੁੰਚ ਗਏ ਤਾਂ ਸਥਾਨਕ ਲੋਕਾਂ ਨੇ ਇਸ ਮੁਲਜ਼ਮ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਜੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰੰਤੂ ਇਸ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਇਸ ਮਾਮਲੇ ਦੇ ਵਿੱਚ ਦਸ ਸਾਲ ਦੀ ਨਾਬਾਲਿਗ ਬੱਚੀ ਦੇ ਨਾਲ ਕੁਕਰਮ ਹੋਇਆ, ਉਸ ਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਪੀੜਾ ਦਿੱਤੀ ਗਈ ਹੈ, ਉਸ ਨੂੰ ਇੰਨੀ ਵੱਡੀ ਪ੍ਰਤਾੜਨਾ ਝੱਲਣੀ ਪਈ ਹੈ। ਇਹ ਛੱਬੀ ਸਾਲ ਦਾ ਨੌਜਵਾਨ ਜਿਸ ਦੇ ਵੱਲੋਂ ਇਹ ਜਿਹੜਾ ਕੁਕਰਮ ਕੀਤਾ ਗਿਆ ਹੈ, ਬੱਚੀ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਪ੍ਰਤਾੜਨਾ ਦਿੱਤੀ ਗਈ ਹੈ। ਸੋ ਇੱਥੇ ਜ਼ਿਕਰਯੋਗ ਹੈ ਕਿ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਨਾਬਾਲਿਗ ਬੱਚੀ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ ਜਿਸ ਦੇ ਨਾਲ ਉਸ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਦੁੱਖ ਝੱਲਣਾ ਪਿਆ ਹੋਵੇ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਅਸੀਂ ਆਮ ਤੌਰ ਤੇ ਹੀ ਦੇਖਦੇ ਹਾਂ, ਸੁਣਦੇ ਹਾਂ, ਜਿਨ੍ਹਾਂ ਦੇ ਵਿੱਚ ਬੱਚੀਆਂ ਦੇ ਨਾਲ ਅਜਿਹੇ ਕੁਕਰਮ ਹੁੰਦੇ ਨੇ ਤੇ ਇਹੋ ਜਿਹੇ ਕੁਕਰਮ ਕਰਨ ਵਾਲੇ ਜ਼ਿਆਦਾਤਰ ਬਾਹਰੋਂ ਨਹੀਂ ਹੁੰਦੇ, ਬਲਕਿ ਆਪਣੇ ਹੀ ਰਿਸ਼ਤਿਆਂ ਦੇ ਲੋਕ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਅ, ਚਾਚੇ ਤਾਏ ਜਾਂ ਕੋਈ ਅੰਕਲ ਵੀ ਹੁੰਦਾ ਹੈ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਘਟਨਾ ਦੇ ਵਿੱਚ, ਜਿਸ ਦੇ ਵਿੱਚ ਇੱਕ ਦਸ ਸਾਲ ਦੀ ਨਾਬਾਲਿਗ ਬੱਚੀ ਦੇ ਨਾਲ ਬਲਾਤਕਾਰ ਹੋਇਆ ਹੈ, ਉਹ ਇੱਕ ਪਬਲਿਕ ਟਾਇਲਟ ਦੇ ਵਿੱਚ ਹੋਇਆ, ਜਿੱਥੇ ਕਿ ਇਹ ਛੱਬੀ ਸਾਲ ਦੇ ਇੱਕ ਨੌਜਵਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਅ, ਉਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਥਾਨਕ ਲੋਕਾਂ ਨੇ ਇਸ ਨੂੰ ਮੌਕੇ ਤੇ ਹੀ ਫੜ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਫਿਲਹਾਲ ਦੀ ਘੜੀ ਦੇ ਵਿੱਚ ਕੁਝ ਨਹੀਂ ਕਹਿ ਰਹੀ, ਪਰੰਤੂ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
सर।
नाम क्या आपका?
नाम जी मेरा बोई में नाम है जी।
क्या हुआ, क्या दिक्कत है?
जी, हम यहाँ पे सामने बैठे हुए थे, दो लड़के बैठे हुए थे। यहाँ पे लड़का और लेडीज यहाँ पे मतलब बाथरूम वगैरह करने आए थे। तो वहाँ पे जो बच्चा लेडीज थी, दस दस साल की लड़की थी छोटी सी, तो जी उसने वहाँ पे ना चिल्लाने लगी, उसका मुंह वहाँ बंद कर रखे, वो अंदर कुछ कर रहा होगा, वो कर रहा था सामान कुछ कर रहा था। फिर वहां से जो उसको जब दरवाजा खड़का रही थी उसकी जनानी, जो लड़का ना पैंट उतार के ना पैंट से पकड़ के अपने वो भागा वहां से। जैसे ही वो भागा, उसकी जो लेडीज थी, उसकी माँ थी, वो पकड़ने लगी, बचाओ, पकड़ो पकड़ो पकड़ो, ये गलत काम कर रहा था। उसके पास में लेडीज किया, उसने बताया कि ये गलत काम कर रहा था। उसके लड़की के यहाँ पे थोड़ा खून वगैरह सभी कुछ लग रखा था। और वो जैसे वो बंदा भागा, उसके पीछे हम भाग गए, लड़के लड़के भाग गए जी। मैंने पकड़ा उसको वहां पे, फिर वो लड़कों ने पकड़ा, वो उस बंदों ने पकड़ा, नहीं पूरा आगे तक भाग गया था वो। फिर वहां से जो पकड़ के फिर फिर दोबारा यहाँ पे लाया गया, फिर यहाँ से चौकी लेके गए गए हैं उसे। अब लेडी लड़की है जो उसका मेडिकल करवाने लेके जा रखे हैं हॉस्पिटल में।
बच्ची बच्ची और उसकी माँ बाथरूम करने के लिए आए थे?
हाँ जी सर, यहाँ पे बाथरूम, बहुत बाथरूम करने आए थे सर यहाँ पे।
लड़की की उम्र क्या होगी?
दस साल।
कहाँ की है?
जी, यहीं पे पीछे राजीव कॉलोनी सेक्टर सतारह पंचकुला।
तो लड़का कहाँ गया ये?
वो लड़का सर, लड़के का नहीं पता सर वो कहाँ का है।
अच्छा।
आप कहाँ रहते हो?
मैं भी सर यहीं रहता हूँ राजीव कॉलोनी में।
आपको कैसे पता लगा कि यहाँ लड़की के साथ?
सर, हम बाहर ही खड़े बैठे हुए थे ना, यहीं पे बैठे हुए थे। इस, इस सब पता लगा जब वो लेडीज भाग गई ना, बचाओ पकड़ो पकड़ो उसे पकड़ो उसे पकड़ो, तब सर हम उसके पीछे भागे, तब जाके हमें पता लगा।
अच्छा। अच्छा, उस लड़के को आपने पकड़ा?
हाँ जी सर।
ब्लड
तो पुलिस कितने टाइम बाद यहाँ पर आई?
पुलिस तो सर यहाँ पे आई नहीं, हम उसको यहाँ पे खुद लेके हम उसको चौकी गए हैं लेके बंदे।
ब्लड वगैरह आ रहा था?
हाँ जी।
लड़की के ब्लड वगैरह भी निकल रहा था?
जी सर।
जो लड़का है वो नशे की हालात में था कि सही था?
नशे में था, नशे में था सर वो।
कैसा, मतलब लोकल दिख रहा है कि कहीं बाहर से आया?
ना, लोकल ही दिख रहा था वैसे तो, यहाँ का ही दिख रहा था वैसे लोकल का, पर ये नहीं पता घर कहाँ है उसका। पतला सा है, लंबा सा हैगा।